ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈਡ ਗੰਥੀ ਬਾਬਾ ਬੁੱਢਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਧਾਰਮਿਕ ਸਤਾਨ ਜ਼ਬਰਦਸਤ ਦੇ ਵਿੱਚ ਹੈ ਜਿਹੜਾ ਬਿਲਕੁਲ ਦੇਰੋ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਹੈ ਬੇਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ ਪਰ ਉੱਥੇ ਬਹੁਤ ਸਾਰੇ ਗੁਰਦਾਸਪੁਰ ਦੇ ਸਾਡੇ ਪਿੰਡ ਪਤਾ ਜਿਹੜੇ ਬਾਬਾ ਬੁੱਢਾ ਸਾਬ ਜੀ ਨੂੰ ਮੰਨਦੇ ਲੱਖਾਂ ਲੋਕ ਜਿਹੜੇ ਹੁੰਦੇ ਆ ਰਮਦਾਸ ਬਹੁਤ ਹੀ ਸਾਡੇ ਦੀ ਵੱਡਾ ਧਾਰਮਿਕ ਸਥਾਨ ਸੀਗਾ ਮੈਂ ਮਾਝੋ ਮੁਖਮੰਤੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਸ਼ਹਿਰ ਦੇ ਚਾਰਚ ਵਿਦ ਚਾਰ ਗੇਟ ਜਿਹੜੇ ਉਹ ਬੜਵਾਏ ਸੀਗੇ ਸੋ ਮੈਂ ਜਦੋਂ ਮੁਖਮੰਤੀ ਸਾਹਿਬ ਨੂੰ ਦੱਸਿਆ ਉਹਨਾਂ ਕੋ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2 ਕਰੋੜ 72 ਲੱਖ 83 ਹਜ਼ਾਰ 785 ਰੁਪਏ ਜਿਹੜੇ ਉਹ ਜਾਰੀ ਕਰਤੇ ਜਿਹਦੇ ਨਾਲ ਅਸੀਂ ਚਾਦ ਗੇਟਾਂ ਦੀ ਸਾਦੀ ਜਿਹੜੀ ਆ ਉਹ ਕਰਾਂਗੇ ਅੱਜ ਹੀ ਮੈਂ ਪੀਡਬਲਯੂ ਡੀਏ ਵਾਲਿਆਂ ਨੂੰ ਕਿਹਾ ਕਿ ਤੁਹਨ ਤੇ ਦੇ ਟੈਂਡਰ ਜਿਹੜੇ ਲਾਉਣ ਕਿਉਂਕਿ ਅਸੀਂ ਚਾਹੁੰਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦੀ ਦੇਖ ਇੰਦਾ ਦੀ ਬੜੇ ਕਿਉਂਕਿ ਲੱਗ ਗਈ ਦੇ ਦਾ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਲ ਹੀ ਕਰਤਾਰਪੁਰ ਸਾਹਿਬ ਹੈ ਇੰਨਾ ਸਾਰੇ ਪੰਜਾਬ ਮਸਤਾਨਾਂ ਲਈ ਮੈਂ ਕੱਲ ਜਿਹੜੇ ਕੇਂਦਰੀ ਰਾਜ ਮੰਤਰੀ ਰੇਲਵੇ ਦੇ ਰਾਜ ਮੰਤਰੀ ਸਰਦਾਰ ਅਮਨੀਤ ਸਿੰਘ ਬਿੱਟੂ ਜੀ ਨੇ ਉਹਨਾਂ ਕੋਲ ਟਾਈਮ ਲਿਆ ਉਹਨਾਂ ਕੋਲ ਟਾਈਮ ਲੈ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਨੂੰ ਰੇਲ ਚੱਲਦੀ ਆ ਉਹ ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ ਬਹੁਤ ਬੁਰੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ 1 ਸਾਲ ਤੋਂ ਮਿਹਨਤ ਕਰ ਰਿਹਾ ਹਾਂ ਉਦੋਂ ਕੱਲ ਨੂੰ ਨੰਨੇ ਮੈਨੂੰ ਟਾਈਮ ਦਿੱਤਾ ਮੈਂ ਦੁਬਾਰਾ ਫਾਈਲ ਉਹਨਾਂ ਕੋਲ ਲੈ ਕੇ ਜੜੇ ਜਾਦਾ ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦਾ ਰੇਲਵੇ ਸਟੇਸ਼ਨ ਦੇ ਦਾ ਬੱਸ ਸਟੈਂਡ ਇਹਦਾ ਚਾਰਜ ਫੇਰਾ ਜਿਹੜਾ ਸ਼ਹਿਰ ਦਾ ਇਦਾਂ ਦਾ ਸੁੰਦਰ ਹੋਵੇ ਇਦਾਂ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਉੱਥੇ ਨਮਸਕਾਰ ਕਰਨ ਆਵੇ ਆਪਣਾ ਸੀਸ ਝੁਕਾਉਣ ਆਵੇ ਮੱਥਾ ਟੇਕਣ ਆਵੇ ਉਹਨੂੰ ਲੱਗੇ ਕਿ ਵਾਕਿਆ ਹੀ ਇੱਕ ਬਹੁਤ ਵਧੀਆ ਸਥਾਨ ਹੈ ਸੋ ਮੈਂ ਕੱਦ ਦੁਬਾਰਾ ਕਪੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਢੇਟਾ ਵਾਸਤੇ ਪੈਸੇ ਜਾਰੀ ਕੀਤੇ ਆ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਮੈਂ ਅਜਨਾਲਾ ਪੂਰੇ ਵਿਧਾਨ ਸਭਾ ਹਲਕੇ ਵੱਲੋਂ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ ਫਰੇਗੜ ਚੂਂੜੀਆਂ ਵਿਧਾਨ ਸਭਾ ਹਲਕੇ ਵੱਲੋਂ ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਉਹ ਸਾਰਿਆਂ ਦੇ ਵਿੱਚ ਪੈਂਦਾ ਸਾਰਿਆਂ ਵੱਲੋਂ ਮੈਂ ਗਰਦਾਸਪੁਰ ਜ਼ਿਲ੍ਹੇ ਲੋਬਸਤ ਜ਼ਿਲ੍ਹੇ ਲੋੋਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਸੇ ਜਾਰੀ ਕੀਤੇ ਆ ਮੈਂ ਆਪਣੇ ਮਾਨਯੋਗ ਮੁਖੰਤੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲਬ ਗੇਟਾਂ ਦਾ ਦੀਪ ਪੱਥਰ ਰੱਖੀਏ ਜੇ ਉਹਨਾਂ ਕੋਲ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਿਕ ਪਲ ਦੇ ਮੌਕੇ ਜਿਹੜਾ ਜੇ ਉਹ ਦੀਪ ਪੱਥਰ ਰੱਖ ਦਿੰਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ ਬਾਕੀ ਸੀਐਮ ਸਾਹਿਬ ਦੇ ਕਈ ਇਹਦਾ ਬਹੁਤ ਜਿਵੇਂ ਹੁੰਦੇ ਆ ਪਰ ਮੇਰਾ ਖਿਆਲ ਅਗਲੇ 10-15 ਦਿਨਾਂ ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ ਮਾਨਯੋਗ ਮੁਖੰਤੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ ਡੇਲਵ ਬਨਾਨਕ ਦੀ ਜਨਤਾ ਦਾ ਸਾਧਿਆਂ ਦਾ ਸਾਡਾ ਮਾਂ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਪਵਿੱਤਰ ਨਗਰੀ ਦਾ ਜਿਹੜਾ ਤੁਸੀਂ ਮਾਂ ਰੱਖਿਆ ਇਹਨਾਂ ਚਾਰ ਗਿੱਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ ਇਹ ਸ਼ਹਿਰ ਸੋਨਾ ਹੋਊਗਾ ਜਿੱਦੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ ਉਸ ਸਾਹਿਬ ਨਾਲ ਸਾਡਾ ਸ਼ਹਿਰ ਦੇਣਾ ਬੇਤਰ ਬਣਾ ਚਾਹੀਦਾ ਔਰ ਮੇਰੀ ਇੱਕ ਕੋਸ਼ਿਸ਼ ਹੈ ਕਿ ਸ਼ਹਿਰ ਨੂੰ ਇੱਕ ਇੱਕ ਦੰਬਰ ਦਾ ਸ਼ਹਿਰ ਜਿਹੜਾ ਬਣਾਇਆ ਜਾਵੇ ਸੀਐਮ ਸਾਹਿਬ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ